ਦਸੰਬਰ ਦੇ ਆਖਰੀ ਮਹੀਨੇ ਦੇ ਦੋ ਹਫ਼ਤੇ ਜਿੱਥੇ ਦੁਨੀਆ ਭਰ ਵਿੱਚ ਜਸ਼ਨਾਂ ਨਾਲ ਭਰਪੂਰ ਹੁੰਦੇ ਨੇ, ਉੱਥੇ ਹੀ ਭਾਰਤੀ ਪੰਜਾਬ ਤੇ ਦੁਨੀਆ ਭਰ ਵਿੱਚ ਵਸਦੇ ਸਿੱਖ ਇਹਨਾਂ ਨੂੰ ਸੋਗਮਈ ਤਰੀਕੇ ਨਾਲ ਮਨਾਉਂਦੇ ਨੇ। ਦੇਸੀ ਮਹੀਨੇ ਪੋਹ ਦਸੰਬਰ ਛੇ ਤੋਂ ਤੇਰਾਂ ਦੀਆਂ ਤਰੀਕਾਂ ਦੌਰਾਨ ਇਹ ਸੋਗ ਵਿਰਾਗ ਸਿੱਖ ਧਰਮ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੇ ਮੁਰੀਦਾਂ ਦੇ ਵਿਛੋੜੇ ਤੇ ਤਤਕਾਲੀ ਹਕੂਮਤਾਂ ਨਾਲ ਲੜਦੀਆਂ ਜਾਨਾਂ ਦੇ ਨਿਸ਼ਾਵਰ ਦਾ ਇਤਿਹਾਸਕ ਹਫ਼ਤਾ ਹੈ। ਇਸ ਇਤਿਹਾਸ ਦੇ ਪੈਂਡੇ ਨੂੰ ਸਫ਼ਰ-ਏ-ਸ਼ਹਾਦਤ ਵਜੋਂ ਯਾਦ ਕੀਤਾ ਜਾਂਦਾ ਹੈ। ਅਜਿਹਾ ਪੈਂਡਾ ਜੋ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਸ਼ੁਰੂ ਹੁੰਦਾ ਹੈ ਤੇ ਸੂਬੇ ਦੇ ਇੱਕ ਹੋਰ ਜ਼ਿਲ੍ਹੇ Fatehgarh Sahib ਵਿੱਚ ਖਤਮ ਹੁੰਦਾ ਹੈ। ਗੁਰਦੁਆਰਾ ਠੰਡਾ ਬੁਰਜ ਸਾਹਿਬ Fatehgarh Sahib ਵਿੱਚ ਬਣਿਆ ਹੋਇਆ ਹੈ। ਦੱਸ ਦਈਏ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਰਹੰਦ ਦੇ ਸੂਬੇਦਾਰ ਨਵਾਬ ਵਜ਼ੀਰ ਖਾਨ ਨੇ ਕੈਦ ਦਾ ਹੁਕਮ ਦਿੱਤਾ ਸੀ। ਪੋਹ ਦੇ ਮਹੀਨੇ ਪੈਂਦੀ ਕੜਾਕੇ ਦੀ ਠੰਡ ਵਿੱਚ ਸਾਹਿਬਜ਼ਾਦਿਆਂ ਨੂੰ ਠੰਡਾ ਬੁਰਜ ਵਿੱਚ ਰੱਖਣ ਦਾ ਹੀ ਕਾਰਨ ਸੀ ਕਿ ਠੰਡ ਵਿੱਚ ਡੋਲ ਜਾਣ ਤੇ ਸੂਬਾ ਸਰਹੰਦ ਦੀ ਮੰਨ ਜਾਣ। ਆਖਿਰ ਤੇਰਾਂ ਪੋਹ ਨੂੰ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਵਾਂ ਵਿੱਚ ਚੁਣ ਕੇ ਸ਼ਹੀਦ ਕਰ ਦਿੱਤਾ ਗਿਆ। ਜਦੋਂ ਮਾਤਾ ਗੁਜਰੀ ਜੀ ਤੱਕ ਇਹ ਗੱਲ ਪਹੁੰਚੀ ਤਾਂ ਉਹ ਵੀ ਆਪਣੇ ਸਵਾਸ ਤਿਆਗ ਗਏ। ਜਿਹੜੀ ਥਾਂ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਕੰਧ ਉਸਾਰੀ ਗਈ ਸੀ, ਉਹ ਹੀ ਗੁਰਦੁਆਰਾ Fatehgarh Sahib ਵਿੱਚ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਥੱਲੇ ਭੂਰਾ ਸਾਹਿਬ ਵਿੱਚ ਦੀਵਾਰ ਅੱਜ ਵੀ ਮੌਜੂਦ ਹੈ। Bureau report, G K R T V. ਦਸੰਬਰ ਦੇ ਆਖਰੀ ਮਹੀਨੇ ਦੇ ਦੋ ਹਫ਼ਤੇ ਜਿੱਥੇ ਦੁਨੀਆ ਭਰ ਵਿੱਚ ਜਸ਼ਨਾਂ ਨਾਲ ਭਰਪੂਰ ਹੁੰਦੇ ਨੇ, ਉੱਥੇ ਹੀ ਭਾਰਤੀ ਪੰਜਾਬ ਤੇ ਦੁਨੀਆ ਭਰ ਵਿੱਚ ਵਸਦੇ ਸਿੱਖ ਇਹਨਾਂ ਨੂੰ ਸੋਗਮਈ ਤਰੀਕੇ ਨਾਲ ਮਨਾਉਂਦੇ ਨੇ। ਦੇਸੀ ਮਹੀਨੇ ਪੋਹ ਦਸੰਬਰ ਛੇ ਤੋਂ ਤੇਰਾਂ ਦੀਆਂ ਤਰੀਕਾਂ ਦੌਰਾਨ ਇਹ ਸੋਗ ਵਿਰਾਗ ਸਿੱਖ ਧਰਮ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੇ ਮੁਰੀਦਾਂ ਦੇ ਵਿਛੋੜੇ ਤੇ ਤਤਕਾਲੀ ਹਕੂਮਤਾਂ ਨਾਲ ਲੜਦੀਆਂ ਜਾਨਾਂ ਦੇ ਨਿਸ਼ਾਵਰ ਦਾ ਇਤਿਹਾਸਕ ਹਫ਼ਤਾ ਹੈ। ਇਸ ਇਤਿਹਾਸ ਦੇ ਪੈਂਡੇ ਨੂੰ ਸਫ਼ਰ-ਏ-ਸ਼ਹਾਦਤ ਵਜੋਂ ਯਾਦ ਕੀਤਾ ਜਾਂਦਾ ਹੈ। ਅਜਿਹਾ ਪੈਂਡਾ ਜੋ ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਸ਼ੁਰੂ ਹੁੰਦਾ ਹੈ ਤੇ ਸੂਬੇ ਦੇ ਇੱਕ ਹੋਰ ਜ਼ਿਲ੍ਹੇ Fatehgarh Sahib ਵਿੱਚ ਖਤਮ ਹੁੰਦਾ ਹੈ। ਗੁਰਦੁਆਰਾ ਠੰਡਾ ਬੁਰਜ ਸਾਹਿਬ Fatehgarh Sahib ਵਿੱਚ ਬਣਿਆ ਹੋਇਆ ਹੈ। ਦੱਸ ਦਈਏ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਰਹੰਦ ਦੇ ਸੂਬੇਦਾਰ ਨਵਾਬ ਵਜ਼ੀਰ ਖਾਨ ਨੇ ਕੈਦ ਦਾ ਹੁਕਮ ਦਿੱਤਾ ਸੀ। ਪੋਹ ਦੇ ਮਹੀਨੇ ਪੈਂਦੀ ਕੜਾਕੇ ਦੀ ਠੰਡ ਵਿੱਚ ਸਾਹਿਬਜ਼ਾਦਿਆਂ ਨੂੰ ਠੰਡਾ ਬੁਰਜ ਵਿੱਚ ਰੱਖਣ ਦਾ ਹੀ ਕਾਰਨ ਸੀ ਕਿ ਠੰਡ ਵਿੱਚ ਡੋਲ ਜਾਣ ਤੇ ਸੂਬਾ ਸਰਹੰਦ ਦੀ ਮੰਨ ਜਾਣ। ਆਖਿਰ ਤੇਰਾਂ ਪੋਹ ਨੂੰ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਵਾਂ ਵਿੱਚ ਚੁਣ ਕੇ ਸ਼ਹੀਦ ਕਰ ਦਿੱਤਾ ਗਿਆ। ਜਦੋਂ ਮਾਤਾ ਗੁਜਰੀ ਜੀ ਤੱਕ ਇਹ ਗੱਲ ਪਹੁੰਚੀ ਤਾਂ ਉਹ ਵੀ ਆਪਣੇ ਸਵਾਸ ਤਿਆਗ ਗਏ। ਜਿਹੜੀ ਥਾਂ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਕੰਧ ਉਸਾਰੀ ਗਈ ਸੀ, ਉਹ ਹੀ ਗੁਰਦੁਆਰਾ Fatehgarh Sahib ਵਿੱਚ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਥੱਲੇ ਭੂਰਾ ਸਾਹਿਬ ਵਿੱਚ ਦੀਵਾਰ ਅੱਜ ਵੀ ਮੌਜੂਦ ਹੈ। Report, G K R T V. ਦਸੰਬਰ ਦੇ ਆਖਰੀ ਮਹੀਨੇ ਦੇ ਦੋ ਹਫ਼ਤੇ ਜਿੱਥੇ ਦੁਨੀਆ ਭਰ ਵਿੱਚ ਜਸ਼ਨਾਂ ਨਾਲ ਭਰਪੂਰ ਹੁੰਦੇ ਨੇ, ਉੱਥੇ ਹੀ ਭਾਰਤੀ ਪੰਜਾਬ ਤੇ ਦੁਨੀਆ ਭਰ ਵਿੱਚ ਵਸਦੇ ਸਿੱਖ ਇਹਨਾਂ ਨੂੰ ਸੋਗਮਈ ਤਰੀਕੇ ਨਾਲ ਮਨਾਉਂਦੇ ਨੇ। ਦੇਸੀ ਮਹੀਨੇ ਪੋਹ ਦਸੰਬਰ ਛੇ ਤੋਂ ਤੇਰਾਂ ਦੀਆਂ ਤਰੀਕਾਂ ਦੌਰਾਨ ਇਹ ਸੋਗ ਵੈਰਾਗ ਸਿੱਖ ਧਰਮ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਾਹਿਬ ਤੇ ਉਹਨਾਂ ਦੇ ਪਰਿਵਾਰ ਦੇ ਮੁਰੀਦਾਂ ਦੇ ਵਿਛੋੜੇ ਤੇ ਤਤਕਾਲੀ ਹਕੂਮਤਾਂ ਨਾਲ ਲੜਦੀਆਂ ਜਾਨਾਂ ਦੇ ਨਿਛਾਵਰ ਦਾ ਇਤਿਹਾਸਕ ਹਫ਼ਤਾ ਹੈ। ਇਸ ਇਤਿਹਾਸ ਦੇ ਪੈਂਡੇ ਨੂੰ ਸਫ਼ਰ-ਏ-ਸ਼ਹਾਦਤ ਵਜੋਂ ਯਾਦ ਕੀਤਾ ਜਾਂਦਾ ਹੈ। ਅਜਿਹਾ ਪੈਂਡਾ ਜੋ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਸ਼ੁਰੂ ਹੁੰਦਾ ਹੈ ਤੇ ਸੂਬੇ ਦੇ ਇੱਕ ਹੋਰ ਜ਼ਿਲ੍ਹੇ Fatehgarh Sahib ਵਿੱਚ ਖਤਮ ਹੁੰਦਾ ਹੈ। ਗੁਰਦੁਆਰਾ ਠੰਡਾ ਬੁਰਜ ਸਾਹਿਬ Fatehgarh Sahib ਵਿੱਚ ਬਣਿਆ ਹੋਇਆ ਹੈ। ਦੱਸ ਦਈਏ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਸਰਹੰਦ ਦੇ ਸੂਬੇਦਾਰ ਨਵਾਬ ਵਜ਼ੀਰ ਖਾਨ ਨੇ ਕੈਦ ਦਾ ਹੁਕਮ ਦਿੱਤਾ ਸੀ। ਪੋਹ ਦੇ ਮਹੀਨੇ ਪੈਂਦੀ ਕੜਾਕੇ ਦੀ ਠੰਡ ਵਿੱਚ ਸਾਹਿਬਜ਼ਾਦਿਆਂ ਨੂੰ ਠੰਡਾ ਬੁਰਜ ਵਿੱਚ ਰੱਖਣ ਦਾ ਹੀ ਕਾਰਨ ਸੀ ਕਿ ਠੰਡ ਵਿੱਚ ਡੋਲ ਜਾਣ ਤੇ ਸੂਬਾ ਸਰਹੰਦ ਦੀ ਮੰਨ ਜਾਣ। ਆਖਿਰ ਤੇਰਾਂ ਪੋਹ ਨੂੰ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਵਾਂ ਵਿੱਚ ਚੁਣ ਕੇ ਸ਼ਹੀਦ ਕਰ ਦਿੱਤਾ ਗਿਆ। ਜਦੋਂ ਮਾਤਾ ਗੁਜਰੀ ਜੀ ਤੱਕ ਇਹ ਗੱਲ ਪਹੁੰਚੀ ਤਾਂ ਉਹ ਵੀ ਆਪਣੇ ਸਵਾਸ ਤਿਆਗ ਗਏ। ਜਿਹੜੀ ਥਾਂ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਲਈ ਕੰਧ ਉਸਾਰੀ ਗਈ ਸੀ, ਉਹ ਹੀ ਗੁਰਦੁਆਰਾ Fatehgarh Sahib ਵਿੱਚ ਬਣਿਆ ਹੋਇਆ। ਗੁਰਦੁਆਰਾ ਸਾਹਿਬ ਦੇ ਥੱਲੇ ਭੋਰਾ ਸਾਹਿਬ ਵਿੱਚ ਦੀਵਾਰ ਅੱਜ ਵੀ ਮੌਜੂਦ ਹੈ। Report G K R T V.